ਜਿਸ ਪਾਸੋਂ ਦਾ ਹਜ਼ਰ ਕਿਹੜਾ ਪਿੰਡ ਤੇ ਕੀ ਘਟਨਾ ਹੋਈ ਸਰ ਪਿੰਡ ਨਵਾਂ ਪਿੰਡ ਸਰਦਾਰਾਂ ਹੈ ਜੀ ਇੱਕ ਕਰੀਬ ਢੇਡ ਕੁਏ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਜਿਸ ਦੇ ਵਿੱਚ ਦੋ ਲੇਡੀਆਂ ਆ ਰਹੀਆਂ ਸੀ ਇਧਰ ਉਹਨਾਂ ਨੂੰ ਦੋ ਛੋરાਾਂ ਵੱਲੋਂ ਡੱਕ ਕੇ ਉਹਨਾਂ ਕੋ ਗਹਿਣੇ ਗੁੰਨੇ ਖੋ ਕੇ ਮੁੜ ਕੇ ਕੋਲ ਮੁੱਦਾ ਹੁੰਦਿਆ ਹੁੰਦਿਆ ਇਧਰ ਕੁੜੀ ਸਾਈਡ ਤੇ ਹੋ ਗਈ ਸਾਈਡ ਤੇ ਉਹ ਜਦੋਂ ਮੁੰਦਰੀ ਖੇਚ ਰਹੀ ਤੇ ਉਹ ਕਿਤੇ ਕੁੜੀ ਧੱਕਾ ਵੱਜ ਗਿਆ ਪਿੱਛੇ ਡੇਗੀ ਰਹਿ ਚੀ ਤੇ ਤਾਂ ਡੋਬ ਗਈ ਨਹਿਰ ਚ ਇਹ ਤਾਂ ਕੁੜੀ ਢੇਡ ਵੱਟ ਲੱਭੀ ਕਿਹੜੇ ਪਿੰਡ ਦੀਆਂ ਨੇ ਕੁੜੀਆਂ ਇਹ ਧਾਰੀਵਾਲ ਪਿੰਡ ਦੀ ਜੀ ਧਾਰੀਵਾਲ ਤੋਂ ਜੀ ਹਾਂ ਜੀ ਸਾਡੇ ਪਿੰਡ ਦੀ ਨਹੀਂ ਸਾਡੇ ਪਿੰਡ ਦੀ ਧਾਰੀਵਾਲ ਦੀ ਹੈ ਹਾਂਜੀ ਪਤਾ ਕੁਝ ਕਿੱਥੇ ਜਾ ਰਹੀ ਹੈ ਕੁਝ ਲੱਗਾ ਪਤਾ ਲੱਗ ਤੱਕ ਨਹੀਂ ਇਹ ਧਾਰੀਵਾਲ ਤੋਂ ਲੇਲਪਿੰਡ ਜਾ ਰਹੀ ਹੈ ਆਪਣੇ ਪਿੰਡ ਉਹਦੇ ਜਿੱਦੋਂ ਤੇ ਨੁਤੇਜਾ ਦਾ ਕੋਈ ਨਾਂ ਦੱਸਿਆ ਹਾਲੇ ਤੱਕ ਜਾਂ ਨਹੀਂ ਨਹੀਂ ਹਜੇ ਤਾਂ ਕੋਈ ਪਤਾ ਨਹੀਂ ਲੱਗਾ ਜੀ ਪੁਲਿਸ ਸਰ ਕੇ ਦਵਾਈ ਕੁਝ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ ਹਾਂ ਕਰੀ ਚੰਗਾ ਹਾਂ ਸ਼ਾਨਵਿੰਨ ਕਰ ਰਹੀ ਹੈ ਵੇਖੋ ਹੁਣ ਅਗਲੀ ਕੀ ਬੰਦ ਗੋਤਾਖੋਰ ਵੀ ਆਏ ਹੋਏ ਨੇ ਸਾਰੇ ਪੁਲਿਸ ਵਾਲੇ ਵੀ ਆਏ ਹੋਏ ਨੇ ਵੇਖਦੇ ਨੇ ਕਿ ਕਦ ਦੇ ਪਿੰਡ ਸਫਾ ਕਰਨਾ ਚਾਹੀਦਾ ਹੁਣ ਦੱਸ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਹਾਂ ਅੱਜ ਅਸੀਂ ਇਸ ਮੌਕੇ ਤੇ ਪਹੁੰਚੇ ਆ ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੋਰ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੇ ਸੀ ਤੇ ਲੁੱਟੇਰੇਵਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਨੂੰ ਹੱਥੋਂ ਪਾਈ ਹੋਈ ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੋਰ ਨਹਿਰ ਵਿੱਚ ਡਿੱਗੀ ਹੈ ਉਹ ਅਸੀਂ ਮੌਕੇ ਤੇ ਪਹੁੰਚੇ ਆ ਤਫ਼ਤੀਸ਼ ਕਰ ਰਹੇ ਆ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ ਲੱਗ ਪਕ ਕਿੰਨੇ ਵਜੇ ਦੀ ਘਟਨਾ ਇਹ ਤਕਰੀਬਨ 3 ਵਜੇ ਦੀ ਘਟਨਾ ਜੀ ਗੁੱਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ ਅਸੀਂ ਪਹੁੰਚੇ ਹੋਇਆ ਨਹੀਂ ਲੈ ਕੇ ਗੁੱਤਾਖੋਰ ਲੱਗੇ ਹੋਏ ਅਸੀਂ ਗੁੱਤਾਖੋਰ ਲੈ ਕੇ ਆਏ ਆ ਉਹ ਲੱਗੇ ਹੋਏ ਤੇ ਜਲਦੀ ਤੋਂ ਜਲਦੀ ਜੈਡ ਬੋਡੀ ਜਨ ਕ